Dasuya ਪੁਲਿਸ ਨੇ ਕਾਰਾਂ ਚੋਰੀ ਕਰਨ ਵਾਲੇ ਇੱਕ ਚੋਰ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹ ਦਸੂਹਾ ਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਕਾਰਾਂ ਚੋਰੀ ਕਰਕੇ ਅੱਗੇ ਵੇਚਦਾ ਸੀ ਅਤੇ ਇਸ ਵਿਅਕਤੀ ਦੇ ਖਿਲਾਫ ਪਹਿਲਾਂ ਹੀ 24 ਮੁਕੱਦਮੇ ਦਰਜ ਹਨ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਬਲਵਿੰਦਰ ਸਿੰਘ ਜੋੜਾ ਨੇ ਦੱਸਿਆ ਕਿ ਦਸੂਹਾ ਪੁਲਿਸ ਦੇ ਏਐਸਆਈ ਜੱਗਾ ਰਾਮ ਨੇ ਪੁਲਿਸ ਪਾਰਟੀ ਸਮੇਤ ਹੁਸ਼ਿਆਰਪੁਰ ਚੁੰਗੀ ਤੇ ਨਾਕਾ ਲਗਾਇਆ ਹੋਇਆ ਸੀ। ਇਸੇ ਦੌਰਾਨ ਇੱਕ ਵਿਅਕਤੀ ਇੰਡੀਕਾ ਕਾਰ ਵਿੱਚ ਆਇਆ, ਜਿਸ ਨੂੰ ਨਾਕੇ ਤੇ ਚੈੱਕ ਕੀਤਾ ਗਿਆ ਤਾਂ ਉਹ ਕਾਰ ਦੇ ਕਾਗਜ਼ਾਂ ਦੇ ਬਾਰੇ ਕੋਈ ਤਸੱਲੀਬਖਸ਼ ਜਵਾਬ ਨਹੀਂ ਦੇ ਸਕਿਆ ਅਤੇ ਜਦੋਂ ਉਸ ਵਿਅਕਤੀ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਉਸ ਉੱਤੇ ਪਹਿਲਾਂ ਹੀ 24 ਮੁਕੱਦਮੇ ਦਰਜ ਹਨ ਅਤੇ ਜਦੋਂ ਉਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਘਰ ਤੋਂ ਇੱਕ ਹੋਰ ਚੋਰੀ ਦੀ ਕਾਰ ਬਰਾਮਦ ਹੋਈ। ਉਹਨਾਂ ਦੱਸਿਆ ਕਿ ਇਸ ਵਿਅਕਤੀ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਇਸ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਸਾਡੇ ਥਾਣਾ ਦਸੂਹਾ ਦੇ ਪੁਲਿਸ ਨੇ ਏਐਸਆਈ ਜੱਗਾ ਰਾਮ ਜੀ ਨੇ ਸਮੇਤ ਪੁਲਿਸ ਪਾਰਟੀ ਹੁਸ਼ਿਆਰਪੁਰ ਚੁੰਗੀ ਤੇ ਨਾਕਾ ਲਗਾਇਆ ਸੀ ਤੇ ਇੱਕ ਇੰਡੀਕਾ ਕਾਰ ਦੇ ਵਿੱਚ ਇੱਕ ਵਿਅਕਤੀ ਆ ਰਿਹਾ ਸੀ ਤੇ ਨਾਕੇ ਦੌਰਾਨ ਉਹਨੂੰ ਚੈੱਕ ਕੀਤਾ ਤੇ ਉਹਨੂੰ ਪਾਇਸ ਤੇ ਚੈੱਕ ਕੀਤਾ ਤੇ ਜਿਹਦੇ ਤੇ ਪਹਿਲਾਂ ਹੀ 24 ਮੁਕੱਦਮੇ ਸੀ ਤੇ ਉਹਦੇ ਕਾਰ ਦੇ ਕਾਗਜ਼ ਚੈੱਕ ਕੀਤੇ, ਉਹ ਕੁਝ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਤੇ ਉਹ ਜਿਹੜੀ ਕਾਰ ਹੈ, ਕਾਰ ਸਮੇਤ ਉਸ ਨੂੰ ਚੋਰੀ ਦੀ ਕਾਰ ਨੂੰ ਕਾਬੂ ਕੀਤਾ ਤੇ ਦੌਰਾਨੇ ਪੁੱਛਗਿੱਛ ਫਿਰ ਉਸ ਦੇ ਕੋਲੋਂ ਇੱਕ ਕਾਰ ਜਿਹੜੀ ਹੈ ਉਹਦੇ ਘਰੋਂ ਹੋਰ ਮਿਲੀ। ਇਹ ਜਿਹੜਾ ਪਰਚਾ ਆ FA number 9 under section 303(2) BNS ਤੇ 317(2) BNS ਤਹਿਤ PS Dasuya ਵਿਖੇ ਦਰਜ ਕਰਕੇ ਇਹਦੇ ਵਿੱਚ ਦੋਸ਼ੀ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।